ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਰਮਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਸਿਰਸਾ ਦਾ ਸੂਬਾ ਜਨਰਲ ਸਕੱਤਰ ਹੋਣ ਦੇ ਨਾਤੇ ਆਪ ਜੀ ਨੂੰ ਇਹ ਜਾਣਕਾਰੀ ਦੇਣੀ ਚਾਹੁੰਦਾ ਕਿ ਜੋ ਅੱਜ ਮੰਗ ਪੱਤਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਪੂਰੇ ਸੂਬੇ ਭਰ ਵਿੱਚ ਦਿੱਤੇ ਗਏ ਨੇ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਵਿੱਚ, ਉਹਦੇ ਵਿੱਚ ਜੋ ਹੜ੍ਹਾਂ ਦੇ ਨੁਕਸਾਨ ਹੋਏ ਨੇ, ਜੋ ਘਰ ਢਹੇ ਨੇ, ਉਹਨਾਂ ਦੇ ਮੁਆਵਜ਼ੇ ਸੰਬੰਧੀ, ਜੋ ਕਿਸੇ ਜੀਅ ਦੀ ਡੈਥ ਹੋਈ ਆ, ਉਹਦੇ ਪ੍ਰਤੀ ਵੀ 25 ਲੱਖ ਰੁਪਇਆ ਮੁਆਵਜ਼ਾ ਉਹਨੂੰ ਦਿੱਤਾ ਜਾਏ। ਜਿਸ ਦਾ ਕਿਸੇ ਦਾ ਘਰ ਜਿਹੜਾ ਉਹ ਹੜ੍ਹਾਂ ਦੇ ਵਿੱਚ ਨੁਕਸਾਨਿਆ ਗਿਆ, ਉਸ ਨੂੰ 10 ਲੱਖ ਤੇ ਫਸਲ ਦਾ ਜਿਹੜਾ ਉਹ ਘੱਟੋ ਘੱਟ 1 ਲੱਖ ਰੁਪਈਆ ਜਿਹੜਾ, ਤੇ ਜਿਹੜੀਆਂ ਜ਼ਮੀਨਾਂ ਦਰਿਆ ਬੁਰਦ ਹੋਈਆਂ ਨੇ, ਉਹਨਾਂ ਨੂੰ ਠੀਕ ਕਰਨ ਵਾਸਤੇ 1 ਲੱਖ ਰੁਪਈਆ ਵੱਖਰੇ ਤੌਰ ਤੇ ਜਿਹੜਾ ਪ੍ਰਤੀ ਏਕੜ ਦੇ ਹਿਸਾਬ ਨਾਲ ਦਿੱਤਾ ਜਾਏ। ਸੋ ਇਹਦੇ ਵਿੱਚ ਹੋਰ ਵੀ ਸਾਡੀਆਂ ਕੁੱਲ ਨੌ ਮੰਗਾਂ ਸਨ, ਜਿਸ ਦੇ ਵਿੱਚ ਗੰਨੇ ਦੀ ਬਕਾਇਆ ਰਕਮ ਤੇ ਸ਼ੂਗਰ ਮਿੱਲਾਂ ਨੂੰ ਜਿਹੜਾ ਸਮੇਂ ਸਿਰ ਚਲਾਉਣ ਸੰਬੰਧੀ ਤੇ ਜਿਹੜਾ ਹੋਰ ਹੈਗੀਆਂ ਸੀ ਮੰਗਾਂ, ਪਰਾਲੀ ਸਾੜਨ ਸੰਬੰਧੀ ਜਿਹੜੀ ਇੱਕ ਵੱਡੀ ਮੰਗ ਸੀ ਕਿ ਜੋ ਵੀ ਐਨਜੀਟੀ ਨੇ ਜੋ ਰਿਪੋਰਟ ਆਪਣੀ ਦਿੱਤੀ ਸੀ ਕਿ ਜਿਹੜਾ ਪੋਲਿਊਸ਼ਨ ਆ ਉਹ ਖੇਤੀ ਦਾ ਜਿਹੜਾ 1 ਤੋਂ 3% ਹੁੰਦਾ ਆ, ਇਹ ਤੋਂ ਜ਼ਿਆਦਾ ਜਿਹੜਾ ਖੇਤੀ ਦਾ ਪੋਲਿਊਸ਼ਨ ਨਹੀਂ ਹੁੰਦਾ। ਸੋ ਜੋ ਸਰਕਾਰ ਤੋਂ ਇਹ ਮੰਗ ਕੀਤੀ ਗਈ ਹੈ ਕਿ ਜਿਹੜੀਆਂ ਪਰਾਲੀ ਦੀਆਂ ਜਿਹੜੀਆਂ ਲਾਈਨਾਂ ਹੁੰਦੀਆਂ ਨੇ, ਉਹਨਾਂ ਨੂੰ ਸਾੜਨ ਦੀ ਪਰਮਿਸ਼ਨ ਦਿੱਤੀ ਜਾਏ ਤੇ ਇਹ ਪੋਲਿਊਸ਼ਨ ਜਿਹੜਾ ਹੋਰ ਘਟ ਸਕਦਾ ਆ ਤੇ ਕਿਸਾਨ ਵੀ ਜਿਹੜਾ ਉਹ ਇਸ ਨਾਲ ਥੋੜਾ ਰਾਹਤ ਮਹਿਸੂਸ ਕਰੇਗਾ, ਕਿਉਂਕਿ ਉਸ ਨੂੰ ਕਣਕ ਬੀਜਣ ਵਿੱਚ ਸਮਾਂ ਘੱਟ ਮਿਲਦਾ ਆ ਝੋਨੇ ਦੀ ਵਾਢੀ ਤੋਂ ਬਾਅਦ। ਸੋ ਉਸ ਨੂੰ ਇਹ ਵੀ ਦਿੱਕਤਾਂ ਜਿਹੜੀਆਂ ਘੱਟ ਹੋਣਗੀਆਂ। ਇਸ ਦੇ ਨਾਲ ਹੀ ਹੋਰ ਜਿਹੜੀਆਂ ਸਾਡੀਆਂ ਨੌ ਮੰਗਾਂ ਸਨ, ਉਹਨਾਂ ਨੂੰ ਲੈ ਕੇ ਆਪਾਂ ਜਿਹੜਾ ਉਹ ਡਿਪਟੀ ਕਮਿਸ਼ਨਰ ਪਠਾਨਕੋਟ ਨੂੰ ਜਿਹੜਾ ਉਹ ਮੰਗ ਪੱਤਰ ਦਿੱਤਾ ਗਿਆ ਜੀ। ਮੰਗ ਕਿਸਾਨਾਂ ਨੂੰ ਜਿਹੜੀ ਬਹੁਤ ਝੋਨੇ ਦੇ ਸਮੇਂ ਤੋਂ ਵੀ ਦਿੱਕਤ ਆ ਰਹੀ ਹੈ, ਤੋਂ ਪਿਛਲੇ ਸਮਿਆਂ ਵਿੱਚ ਵੀ ਆਈ ਹੈ, ਉਹ ਸਾਡੀ ਹੈਗੀ ਹੈ ਡੀਏਪੀ ਦੀ ਤੇ ਯੂਰੀਆ ਦੀ ਜਿਹੜੀ ਕਿੱਲਤ ਆ, ਉਹ ਪਠਾਨਕੋਟ ਜ਼ਿਲ੍ਹੇ ਵਿੱਚ ਬਹੁਤ ਭਾਰੀ ਆ ਰਹੀ ਆ। ਜਿਹੜੀ ਡੀਏਪੀ ਦੀ ਆ, ਉਹ ਤਾਂ ਲਗਭਗ ਸਮੁੱਚੇ ਪੰਜਾਬ ਵਿੱਚ ਹੀ ਬਹੁਤ ਜ਼ਿਆਦਾ ਆਈ ਆ, ਪਰ ਜਿਹੜੀ ਯੂਰੀਆ ਦੀ ਆ, ਉਹ ਪਠਾਨਕੋਟ ਜ਼ਿਲ੍ਹੇ ਵਿੱਚ ਅਜੇ ਵੀ ਜਿਹੜੀ ਆ ਉਹ ਕਿੱਲਤ ਪੂਰੀ ਨਹੀਂ ਹੋ ਰਹੀ, ਕਿਉਂਕਿ ਯੂਰੀਆ ਅਜੇ ਵੀ ਕਿਸਾਨਾਂ ਨੂੰ ਨਹੀਂ ਮਿਲ ਰਿਹਾ। ਹੁਣ ਡੀਏਪੀ ਕਿਸਾਨਾਂ ਨੂੰ ਚਾਹੀਦੀ ਹੈ ਕਣਕ ਦੀ ਬਿਜਾਈ ਵਾਸਤੇ, ਉਹ ਵੀ ਨਹੀਂ ਮਿਲ ਰਹੀ, ਜਿਸ ਕਾਰਨ ਜਿਹੜਾ ਉਹ ਕਿਸਾਨ ਜਿਹੜੇ ਨੇ ਬਹੁਤ ਖੱਜਲ ਖੁਆਰ ਹੋ ਰਹੇ ਨੇ। ਸੋ ਮੈਂ ਪੰਜਾਬ ਸਰਕਾਰ ਨੂੰ ਆਪ ਜੀ ਦੇ ਮਾਧਿਅਮ ਰਾਹੀਂ ਅਪੀਲ ਕਰਨੀ ਚਾਹੁੰਦਾ ਕਿ ਜਿਹੜਾ ਡੀਏਪੀ ਦਾ ਜਿਹੜਾ ਸੁਚੱਜੇ ਢੰਗ ਨਾਲ ਜਿਹੜਾ ਇੰਤਜ਼ਾਮ ਕੀਤਾ ਜਾਏ, ਤਾਂ ਜੋ ਕਿਸਾਨਾਂ ਨੂੰ ਜਿਹੜਾ ਉਹ ਕਣਕ ਦੀ ਬਿਜਾਈ ਦੇ ਵਿੱਚ ਕੋਈ ਦਿੱਕਤ ਨਾ ਆ ਸਕੇ। ਇੰਨੀਆਂ ਬੇਨਤੀਆਂ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਸਵੰਤ ਸਿੰਘ, ਬੀਕੇਯੂ ਸਰਸਾ ਜਥੇਬੰਦੀ ਦਾ ਸੇਵਾਦਾਰ ਹੋਣ ਨਾਤੇ ਅੱਜ ਜੋ ਆਪਾਂ ਏਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਉਹ ਸਾਡੇ ਕਿਸਾਨ ਜਥੇਬੰਦੀਆਂ ਵੱਲੋਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਜੋ ਸਰਕਾਰ ਨੂੰ ਮੰਗ ਪੱਤਰ ਪਹੁੰਚਾਉਣ ਵਾਸਤੇ ਏਡੀਸੀ ਸਾਹਿਬ ਨੂੰ ਦਿੱਤਾ, ਉਹਦੇ ਵਿੱਚ ਜੋ ਕਿਸਾਨਾਂ ਦੀਆਂ ਹੜ੍ਹਾਂ ਪ੍ਰਤੀ ਜੋ ਮੁਸ਼ਕਲਾਂ ਨੇ, ਉਹ ਤੋਂ ਜਾਣੂ ਕਰਾਉਣ ਵਾਸਤੇ ਔਰ ਸਰਕਾਰਾਂ ਨੂੰ ਜਾਣੂ ਕਰਾਉਣ ਵਾਸਤੇ ਉਹ ਮੰਗ ਪੱਤਰ ਅੱਜ ਏਡੀਸੀ ਸਾਹਿਬ ਨੂੰ ਸੌਂਪਿਆ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।